ਇਸ ਤਰ੍ਹਾਂ ਵਧੀਆ ਆਏਗੀ।
ਆਰਡਰ 19 ਤਰੀਕ ਨੂੰ ਹਾਈ ਕੋਰਟ ਨੇ ਪਾਸ ਕੀਤੇ ਸੀਗੇ ਔਰ ਉਹਦੇ 'ਚ
ना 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 ना।
ਠੀਕ ਹੈ, ਠੀਕ ਹੈ।
कुंभ में नहीं गए थे?
ਸਾਰੇ ਆਪਣੇ ਪੱਤਰਕਾਰ ਦੋਸਤਾਂ ਦਾ ਇਸ ਕਾਨਫਰੰਸ 'ਚ ਬਹੁਤ ਬਹੁਤ ਸਵਾਗਤ ਹੈ। ਅੱਜ ਦਾ ਜਿਹੜਾ ਮੁੱਦਾ ਹੈ, ਇਹ ਕੇਵਲ ਮੁੱਦਾ ਨਹੀਂ ਹੈ, ਇਹ ਗੁਰੂ ਰਾਮਦਾਸ ਜੀ ਦੀ ਬਹੁਤ ਮਿਹਰਬਾਨੀ ਹੋਈ ਹੈ ਕਿ ਪੰਜਾਬ ਦੇ ਗਰੀਬ ਬੱਚਿਆਂ ਦੀ ਅਰਦਾਸ ਉਹਨਾਂ ਨੇ ਸੁਣ ਲਈ ਔਰ 15 ਸਾਲ ਤੋਂ ਜਿਹੜੇ ਬੱਚਿਆਂ ਦੇ ਹੱਕ ਸੀਗੇ ਕਿ ਉਹਨਾਂ ਨੂੰ ਰਾਈਟ ਟੂ ਐਜੂਕੇਸ਼ਨ ਥੱਲੇ ਮੁਫਤ 8 ਸਾਲਾਂ ਦੀ ਪੜ੍ਹਾਈ ਪ੍ਰਾਈਵੇਟ ਸਕੂਲਾਂ 'ਚ ਮਿਲਣੀ ਸੀ, ਉਹ ਪੰਜਾਬ ਸਰਕਾਰ ਦੇ ਆਪਣੇ ਹੀ ਇੱਕ ਰੂਲ ਕਾਰਨ ਉਹਨਾਂ ਨੂੰ ਨਹੀਂ ਮਿਲ ਰਹੀ ਸੀ। ਲੇਕਿਨ ਪਿੱਛੇ ਜੇ ਇੱਕ ਜਿਹੜੀ ਮੈਂ PIL Punjab ਔਰ ਹਰਿਆਣਾ ਹਾਈ ਕੋਰਟ 'ਚ ਪਾਈ ਸੀ, ਉਹਦੇ ਉੱਤੇ ਬੜੇ ਸਖਤ ਆਰਡਰ 19 ਤਰੀਕ ਨੂੰ ਹਾਈ ਕੋਰਟ ਨੇ ਪਾਸ ਕੀਤੇ ਸੀਗੇ ਔਰ ਉਹਦੇ 'ਚ ਕਿਹਾ ਸੀਗਾ ਕਿ ਜੋ ਪੰਜਾਬ ਸਰਕਾਰ ਨੇ ਆਪਣਾ ਰੂਲ ਬਣਾ ਕੇ ਇੱਕ ਸ਼ਰਤ ਰੱਖਤੀ ਹੈ ਕਿ ਗਰੀਬ ਬੱਚਿਆਂ ਨੂੰ ਤਾਂ ਹੀ ਪ੍ਰਾਈਵੇਟ ਸਕੂਲਾਂ 'ਚ ਐਡਮਿਸ਼ਨ ਮਿਲੇਗੀ ਜੇ ਕਿਤੇ ਉਹਨਾਂ ਨੂੰ ਸਰਕਾਰੀ ਸਕੂਲਾਂ 'ਚ ਐਡਮਿਸ਼ਨ ਨਹੀਂ ਮਿਲਦੀ, ਇਸ ਰੂਲ ਨੂੰ ਗੈਰ ਕਾਨੂੰਨੀ ਕਰਾਰ ਦਿੱਤਾ ਗਿਆ ਹੈ ਔਰ ਆਉਣ ਵਾਲੇ ਐਕੈਡੈਮਿਕ ਈਅਰ 2025-26 ਦੇ ਵਿੱਚ ਹਾਈ ਕੋਰਟ ਨੇ ਹੁਕਮ ਕੀਤਾ ਸੀ ਪੰਜਾਬ ਸਰਕਾਰ ਨੂੰ ਕਿ ਤੁਸੀਂ ਜਿਹੜੇ 25% ਐਡਮਿਸ਼ਨ ਪਹਿਲੀ ਕਲਾਸ 'ਚ ਹੋਣੀ ਹੈ, ਉਹ ਗਰੀਬ ਬੱਚਿਆਂ ਲਈ ਰਾਖਵੀਂ ਰੱਖੋ। ਉਸ ਹੁਕਮ ਨੂੰ ਮੰਨਦੇ ਹੋਏ ਪੰਜਾਬ ਸਰਕਾਰ ਨੇ ਨੋਟੀਫਿਕੇਸ਼ਨ ਕੱਲ ਇਸ਼ੂ ਕਰਤੀ ਹੈ ਕਿ ਸਾਰੇ ਸਕੂਲ, ਪ੍ਰਾਈਵੇਟ ਸਕੂਲ ਜਿਹੜੇ ਪੰਜਾਬ 'ਚ ਨੇ, ਹੁਣ ਲਾਜ਼ਮੀ ਤੌਰ ਤੇ ਮੈਂਡੇਟਰਲੀ, ਆਬਲੀਗੇਟਰੀ 25% ਜਿਹੜੇ ਬੱਚੇ ਨੇ, ਉਹ ਗਰੀਬ ਪਰਿਵਾਰਾਂ ਤੋਂ ਉਹਨਾਂ ਨੂੰ ਐਡਮਿਟ ਕਰਨਗੇ। ਸੋ ਇਸ ਨੋਟੀਫਿਕੇਸ਼ਨ ਦੇ ਇਸ਼ੂ ਹੋਣ ਦੇ ਨਾਲ 15 ਸਾਲ ਦਾ ਉਹ ਜਿਹੜਾ ਇੱਕ ਕਾਲਾ ਦੌਰ ਸਾਡੇ ਬੱਚਿਆਂ ਦੇ ਲਈ ਰਿਹਾ ਕਿ ਉਹਨਾਂ ਨੂੰ ਉਹਨਾਂ ਦਾ ਹੱਕ ਨਹੀਂ ਮਿਲਿਆ, ਉਹ ਖਤਮ ਹੋਇਆ ਹੈ ਔਰ ਅੱਛੇ ਦਿਨ ਉਹਨਾਂ ਲਈ ਆਏ ਨੇ ਕਿ ਇਸ ਅਪ੍ਰੈਲ ਤੋਂ ਪਹਿਲੀ ਕਲਾਸ ਦੇ ਵਿੱਚ ਇੱਕ ਡਰਾਈਵਰ ਦਾ ਵੀ, ਇੱਕ ਗਰੀਬ ਦਾ ਵੀ, ਇੱਕ ਕਿਸਾਨ ਦਾ ਵੀ, ਮਕੈਨਿਕ ਦਾ ਵੀ, ਹਰ ਇੱਕ ਗਰੀਬ ਬੱਚਾ ਜੋ ਹੈ ਉਹ ਪ੍ਰਾਈਵੇਟ ਸਕੂਲਾਂ ਦੇ ਵਿੱਚ, ਵੱਡੇ ਵੱਡੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਅਮੀਰ ਬੱਚਿਆਂ ਦੇ ਨਾਲ ਹੀ ਸਰਕਾਰੀ ਖਰਚੇ 'ਤੇ ਉੱਥੇ ਪੜ੍ਹੇਗਾ। ਸੋ ਇਹ ਜਿਹੜੀ ਇੱਕ ਟੋਟਲ ਰੈਵੋਲਿਊਸ਼ਨ ਲਿਆਂਦੀ ਗਈ ਹੈ, ਇਹ ਗੁਰੂ ਮਹਾਰਾਜ ਦੀ ਮਿਹਰ ਹੋਈ ਹੈ। ਉਹਨਾਂ ਦੀ ਮਿਹਰ ਕਰਕੇ ਹੀ ਇਹੋ ਜਿਹੇ ਆਰਡਰ ਆਉਂਦੇ ਨੇ ਔਰ ਇਹ ਬਹੁਤ ਇੱਕ ਤਰੀਕੇ ਦੇ ਨਾਲ ਇਹ ਰੈਵੋਲਿਊਸ਼ਨਰੀ ਸਟੈਪ ਹੈ, ਕਿਉਂਕਿ ਜਿਸ ਤਰੀਕੇ ਦੀ ਇੱਕ ਬਰਾਬਰੀ ਦਾ ਸਮਾਜ ਗੁਰੂ ਨਾਨਕ ਦੇਵ ਜੀ ਚਾਹੁੰਦੇ ਸਨ ਔਰ ਜਿਸ ਤਰੀਕੇ ਦਾ ਬਰਾਬਰੀ ਦਾ ਸਮਾਜ ਕਨਸਟੀਟਿਊਸ਼ਨ ਦੇ ਵਿੱਚ ਅੰਬੇਦਕਰ ਜੀ ਨੇ ਰਚਿਆ, ਉਸ ਤਰੀਕੇ ਦਾ ਸਮਾਜ ਪੰਜਾਬ 'ਚ ਬਣਨ ਦੀ ਹੁਣ ਆਸ ਹੈ, ਕਿਉਂਕਿ ਹਰ ਤਰੀਕੇ ਦੇ ਹਰ ਵਰਗ ਦੇ ਬੱਚੇ ਇਕੱਠੇ ਹੋ ਕੇ ਪੜ੍ਹਨਗੇ। ਇੱਕ ਪੰਜਾਬ ਸਰਕਾਰ ਨੇ ਇੱਕ ਤਰੀਕੇ ਦਾ ਇੱਕ ਇੰਪ੍ਰੈਸ਼ਨ ਇਹ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਇਹ ਪਿਛਲੇ ਸਰਕਾਰਾਂ ਤੋਂ ਚੱਲਿਆ ਆ ਰਿਹਾ ਰੂਲ ਸੀ, ਜਿਸ ਕਰਕੇ ਅਸੀਂ ਜਿਸ ਨੂੰ ਅਸੀਂ ਹੁਣ ਚੇਂਜ ਕਰ ਦਿੱਤਾ ਹੈ ਔਰ ਇਸ ਲਈ ਅਸੀਂ ਬਹੁਤ ਵੱਡਾ ਕੰਮ ਕੀਤਾ ਹੈ। ਪਰ ਹਕੀਕਤ ਇਹ ਹੈ ਕਿ 3 ਸਾਲ ਉਹਨਾਂ ਦੀ ਸਰਕਾਰ ਇੱਥੇ ਆਈ ਹੋਈ ਸੀ, ਉਹਨਾਂ ਨੇ ਕੋਈ ਕਿਸੇ ਤਰੀਕੇ ਦਾ ਰੂਲ ਚੇਂਜ ਨਹੀਂ ਕੀਤਾ। ਜਦੋਂ ਹਾਈ ਕੋਰਟ ਦਾ ਆਰਡਰ ਆਇਆ ਹੈ, ਉਸ ਹਾਈ ਕੋਰਟ ਦੇ ਆਰਡਰ ਦੀ ਮਤਲਬ ਪਾਲਣਾ ਕਰਦੇ ਹੋਏ ਔਰ ਕੰਟੈਂਪਟ ਤੋਂ ਬਚਣ ਲਈ ਇਹ ਆਰਡਰ ਪਾਸ ਹੋਏ ਨੇ। ਸੋ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਸਾਰੇ ਪੇਰੈਂਟਸ ਨੂੰ, ਸਾਰੇ ਮਾਪਿਆਂ ਨੂੰ ਜਿਹੜੇ ਗਰੀਬ ਪਰਿਵਾਰਾਂ ਤੋਂ ਜਾਂ ਗਰੀਬ ਵਰਗ ਤੋਂ ਨੇ, ਉਹਨਾਂ ਨੂੰ ਅਪੀਲ ਕਰਾਂਗਾ ਕਿ ਹੁਣ ਤੁਸੀਂ ਸਕੂਲਾਂ ਵਿੱਚ ਜਾਓ, ਆਪਣੇ ਬੱਚਿਆਂ ਦੀ ਐਪਲੀਕੇਸ਼ਨ ਦਿਓ। NGOs ਨੂੰ ਅਪੀਲ ਕਰਾਂਗਾ ਕਿ ਇਸ ਬਾਰੇ ਜਗ੍ਹਾ ਜਗ੍ਹਾ ਸਾਰਿਆਂ ਨੂੰ ਦੱਸਣ ਔਰ ਮੀਡੀਆ ਨੂੰ ਵੀ ਅਪੀਲ ਕਰਦਾ ਕਿ ਤੁਸੀਂ ਇਸ ਆਰਡਰ ਬਾਰੇ ਪੂਰੀ ਜਾਣਕਾਰੀ ਸੁਸਾਇਟੀ ਵਿੱਚ ਦਿਓ, ਤਾਂ ਜੋ ਜਿਸ ਤਰੀਕੇ ਦਾ ਫਾਇਦਾ ਬੱਚਿਆਂ ਨੂੰ ਹੋਣਾ ਚਾਹੀਦਾ ਉਹ ਉਹਨਾਂ ਨੂੰ ਹੋ ਸਕੇ। ਨਾਲ ਹੀ ਮੈਂ ਇਹ ਇੱਕ ਹੋਰ ਇਸ਼ੂ ਇਹ ਉਠਾਉਣਾ ਚਾਹੁੰਦਾ ਪੰਜਾਬ ਸਰਕਾਰ ਨੂੰ ਕਿ 2025 ਤੋਂ ਹੋਣ ਵਾਲੇ 6 ਸਾਲ ਦੇ ਬੱਚਿਆਂ ਨੂੰ ਤਾਂ ਫਾਇਦਾ ਹੋ ਜਾਏਗਾ, ਪਰ ਜਿਹੜਾ ਘਾਟਾ ਪਿਛਲੇ 14 ਸਾਲ ਤੋਂ ਲੱਖਾਂ ਬੱਚਿਆਂ ਨੂੰ ਹੋਇਆ, ਜਿਨ੍ਹਾਂ ਨੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਨਾ ਸੀਗਾ, ਅੰਗਰੇਜ਼ੀ ਬੋਲਣੀ ਸੀਗੀ, ਅੱਛੀ ਵਿੱਦਿਆ ਲੈ ਕੇ ਅੱਗੇ ਜਾਣਾ ਸੀਗਾ, ਉਹ 14 ਜਨਰੇਸ਼ਨਸ, 14 ਸਾਲ 'ਚ ਹਰ ਇੱਕ 50 50 60 60 ਹਜ਼ਾਰ ਬੱਚਾ ਇਸ ਤੋਂ ਵਾਂਝਾ ਕਰਤਾ ਉਹਨਾਂ ਨੇ। ਉਹਦਾ ਜਿਹੜਾ ਕੰਪਨਸੇਸ਼ਨ ਹੈ ਉਹ ਕੌਣ ਦੇਵੇਗਾ? ਜਿਹੜੀਆਂ ਲਾਈਫ ਬਰਬਾਦ ਕਰਤੀਆਂ ਉਹਦੀ ਕੰਪਨਸੇਸ਼ਨ ਕੌਣ ਦੇਵੇਗਾ? ਇਹ ਵੀ ਮੁੱਦਾ ਮੈਂ ਹੁਣ ਫੋਲੋ ਕਰਨ ਜਾ ਰਿਹਾ ਹਾਂ ਔਰ ਮੈਂ ਤਾਂ ਚਾਹਾਂਗਾ ਕਿ ਪੰਜਾਬ ਸਰਕਾਰ ਨੂੰ ਸੂ ਕਰਨਾ ਚਾਹੀਦਾ ਕਿ ਇਸ ਦਾ ਮੁਆਵਜ਼ਾ ਦਿਓ ਕਿ ਤੁਸੀਂ ਬੱਚਿਆਂ ਦੀ ਜ਼ਿੰਦਗੀ ਬਰਬਾਦ ਕੀਤੀ।
ਜੀ।
ਲੱਗਦਾ ਨਹੀਂ ਵੈਸੇ ਤੁਹਾਡੀ ਸੀਨੀਅਰ ਲੀਡਰਸ਼ਿਪ BJP ਦੀ ਨਾਲ ਆ ਜਾਣੀ ਚਾਹੀਦੀ ਸੀ ਤੁਹਾਡੇ, ਮਤਲਬ ਉਹ ਵੀ ਇੱਕ ਮੁਹਿੰਮ ਚਲਾਉਂਦੇ ਜਾਂ ਬਾਕੀ ਪਾਰਟੀਆਂ ਵੀ ਹੁੰਦੀਆਂ, ਨਾਟ BJP, ਸਾਰਿਆਂ ਦੇ ਬੱਚਿਆਂ ਦੇ ਜਾਂਦੇ ਸਕੂਲਾਂ ਦੇ ਵਿੱਚ, ਉਹਨਾਂ ਨੂੰ ਨਹੀਂ ਸੀ ਆਉਣਾ ਚਾਹੀਦਾ ਇਕੱਲੇ? ਮਤਲਬ ਬੜਾ ਲੰਬਾ ਸਮਾਂ ਤੁਸੀਂ 2 ਸਾਲ ਤੋਂ ਲਗਾਤਾਰ ਲੱਗੇ, ਸ਼ਾਇਦ ਪੁਰਾਣੀ ਲੱਗੇ ਆ।
ਮੈਸੇਜ ਪਾਇਆ ਸੀ ਤੁਸੀਂ ਸਾਰਿਆਂ ਨੂੰ?
ਦੇਖੋ, ਇਸ ਤਰ੍ਹਾਂ ਹੈ ਕਿ ਹਰ ਇੱਕ ਦਾ ਆਪਣਾ ਆਪਣਾ ਇੱਕ ਰੋਲ ਹੈ। ਸਾਡਾ ਇੱਕ IAS ਨੂੰ ਛੱਡ ਕੇ ਇੱਥੇ ਆਉਣ ਦਾ ਇਹੀ ਰੋਲ ਸੀਗਾ ਕਿ ਪੰਜਾਬ 'ਚ ਜਿਹੜਾ ਰੂਲ ਆਫ ਲਾਅ ਨਹੀਂ ਹੈ, ਉਸ ਰੂਲ ਆਫ ਲਾਅ ਨੂੰ ਜਿਹੜੀ ਮਨਮਰਜ਼ੀ ਔਰ ਮਨਮਤ ਨਾਲ ਸਰਕਾਰ ਚਲਾਉਂਦੇ ਨੇ ਔਰ ਕਨਸਟੀਟਿਊਸ਼ਨ ਦੇ ਹਿਸਾਬ ਨਾਲ ਨਹੀਂ ਚਲਾਉਂਦੇ, ਉਹਦੇ ਲਈ ਅਸੀਂ IAS ਛੱਡ ਕੇ ਇਸ ਸੇਵਾ 'ਚ ਲੱਗੇ ਹਾਂ। ਔਰ ਮੈਨੂੰ ਤਾਂ ਅੱਜ ਲੱਗਦਾ ਹੈ ਕਿ ਜਿਹੜਾ ਉਹ ਮੇਰਾ ਡਿਸੀਜਨ ਸੀ 1.5 ਸਾਲ ਦੀ ਨੌਕਰੀ ਛੱਡਣ ਦਾ, ਮੇਰਾ ਇਸ ਕੰਮ ਦੇ ਨਾਲ ਪੂਰਾ ਸੰਪੂਰਨ ਹੋ ਗਿਆ, ਕਿਉਂਕਿ ਐਡਾ ਵੱਡਾ ਕੰਮ ਜਿਹੜਾ 14 ਸਾਲ ਨਹੀਂ ਹੋਇਆ ਸੀ, ਉਹ ਹੋ ਗਿਆ। ਹੁਣ ਆਉਣ ਵਾਲੀਆਂ ਸਾਰੀਆਂ ਹੀ ਜਨਰੇਸ਼ਨਸ ਨੂੰ ਇਹਦਾ ਫਾਇਦਾ ਹੋਵੇਗਾ।
डॉक्टर साहब, कितने बच्चे इसका लाभ ले सकेंगे अगर देखें पर ईयर?
पर ईयर देखिए, कम से कम 1 लाख बच्चा इसका लाभ लेना चाहिए।
ਡਾਕਟਰ ਸਾਹਿਬ, ਜੇ
लेकिन डॉक्टर साहब, जब ये बच्चे उधर चले जाएंगे, क्योंकि सरकार का एक और भी टीचरों का हमारे यहाँ जो है स्कूल खाली है, बच्चों की नौकरी पूरी करो, तो वो भी एक सिस्टम शुरू होगा, सरकार दूसरे तरीके से उधर ले जाए बच्चों को।
इधर ले जाए।
कि आमतौर पर होता है कि सरकारी स्कूल में बच्चे दाखिला नहीं लेते, क्योंकि बच्चे जब उधर जाएंगे तो सरकारी स्कूल खाली होंगे।
खाली नहीं होंगे। देखिए, हर स्कूल की एक कैपेसिटी है, तो इस जो एक्ट का एक पूरा स्कीम है, वो तो ये कहती है कि सब रल मिल के पढ़ें, ठीक है ना? तो अगर 25% बच्चे प्राइवेट में गए हैं तो कुछ उस वाली कैटेगरी के सरकारी में भी आए। अगर पंजाब सरकार कहती है कि हमारे स्कूल बड़े अच्छे हैं, तो उधर से इधर आएँ, इधर वाले उधर जाएं और दोनों मिलके पढ़ें।
ਡਾਕਟਰ ਜੀ,
लेकिन ये ना हो कि सरकारी स्कूलों में केवल और केवल गरीबों के बच्चे ही रह जाएं और प्राइवेट स्कूलों में केवल और केवल जिनके पास पैसा है उनके बच्चे पढ़ें।
बस वही रह जाए।
ਡਾਕਟਰ
ਸਰ, ਇਹਦੇ ਵਿੱਚ
जी सर।
ਸਾਹਿਬ, ਅਗਰ ਜੇ ਪ੍ਰਾਈਵੇਟ ਸਕੂਲ ਵਾਲੇ ਨੋਟੀਫਿਕੇਸ਼ਨ ਨਹੀਂ ਮੰਨਦੇ ਬੱਚੇ, ਤਾਂ ਉਹਦਾ ਕੀ ਤੁਸੀਂ
ਇੱਕ ਮਿੰਟ, ਇੱਕ ਮਿੰਟ, ਇਹਦੇ ਵਿੱਚ ਇੱਕ ਸਵਾਲ ਇਹ ਹੈ, ਹਾਂ, ਕੀ ਹੋਣਾ ਚਾਹੀਦਾ ਫਿਰ?
ਸਰ, ਨੋਟੀਫਿਕੇਸ਼ਨ ਨਾ ਮੰਨਣ ਦਾ ਕੋਈ ਵੀ ਸਕੋਪ ਨਹੀਂ ਹੈ। ਡੀ ਰੈਕੋਗਨਾਈਜ਼ ਹੋ
ਕਿਉਂਕਿ
ਨਹੀਂ, ਕਾਰਵਾਈ ਹੋ ਸਕਦੀ ਹੈ ਨਾ?
ਨਹੀਂ, ਬਟ ਕਾਰਵਾਈ ਉਹੀ ਕਹਿ
ਮੈਂ
ਉਹਦੇ ਬਾਰੇ
ਰਿਹਾ
ਦੱਸ ਰਿਹਾ ਨਾ ਜੀ, ਡੀ ਰੈਕੋਗਨਾਈਜ਼ ਹੋ ਜਾਣਗੇ ਔਰ ਸਕੂਲ ਚਲਾ ਨਹੀਂ ਪਾਉਣਗੇ, ਕਿਉਂਕਿ ਉਹਨਾਂ ਦੀ ਜਿਹੜੀ ਰੈਕੋਗਨੀਸ਼ਨ ਹੈ ਉਹ ਇਸ ਕੰਡੀਸ਼ਨ ਤੇ ਹੈ ਕਿ ਉਹ RTE act ਨੂੰ ਫੋਲੋ ਕਰਨਗੇ।
ਕੀ ਹੈ?
ਇਹ ਐਕਟ ਦੇ ਅੰਦਰ ਹੀ ਲਿਖਿਆ ਹੈ। ਜੇ ਕਿਤੇ ਐਸੀ ਨੌਬਤ ਆਉਂਦੀ ਹੈ ਕਿ ਪ੍ਰੂਵ ਹੋ ਜਾਂਦਾ ਕਿ ਉਹ ਲਾਅ ਨਹੀਂ ਫੋਲੋ ਕਰ ਰਹੇ, ਤਾਂ ਉਹ ਰੈਕੋਗਨੀਸ਼ਨ ਉਹਨਾਂ ਦੀ ਵਿਦਡਰਾ ਹੋ ਸਕਦੀ ਹੈ, ਸਕੂਲ ਬੰਦ ਹੋ ਸਕਦਾ ਹੈ।
तो इसमें अपने ट्रस्ट का रोल क्या रहेगा कि अगर नहीं भाई, क्योंकि आमतौर पर लोग आवाज़ नहीं उठाते।
ਵੀ NGO ਨੂੰ ਕਰੋਗੇ ਜਾਗਰੂਕ, ਲੋਕਾਂ ਨੂੰ ਪਤਾ ਵੀ ਲੱਗਣਾ ਚਾਹੀਦਾ ਇਸ ਬਾਰੇ।
ਦੇਖੋ, ਮੈਨੂੰ ਲੱਗਦਾ ਕਿ ਮੈਂ ਜਿੰਨਾ ਕੰਮ ਕਰਨਾ ਸੀ ਮੈਂ ਕਰਤਾ। ਇਸ ਤੋਂ ਉੱਤੇ ਮੀਡੀਆ, ਬਾਕੀ NGO, ਬਾਕੀ ਸਾਥੀ, ਸਰਕਾਰ ਖੁਦ, ਕਿ ਜਿਹੜੀ ਉਹ ਸਰਕਾਰ ਟਾਈਮਜ਼ ਆਫ ਇੰਡੀਆ ਬੰਬੇ 'ਚ ਇਹ ਐਡਵਰਟਾਈਜ਼ਮੈਂਟ ਕਰਦੀ ਹੈ ਕਿ ਜੀ ਮੈਂ ਕਿਸਾਨਾਂ ਨੂੰ ਜਾਂ ਮੈਂ ਰਾਸ਼ਨ ਦੇਣ ਦੇ ਲਈ ਆਹ ਕੰਮ ਕੀਤਾ, ਉਹ ਪੰਜਾਬ 'ਚ ਪੈਸਾ ਇਨਵੈਸਟ ਕਰਕੇ ਪਬਲਿਸਿਟੀ ਕਰੇ ਕਿ ਆਹ ਨਵਾਂ ਐਕਟ ਆਇਆ, ਇਹਦੇ ਬਾਰੇ ਜਾਣਕਾਰੀ ਦੇਵੇ।